ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਵੈਜ ਡਰਾਈ manchurian. manchurian ਦਾ ਨਾਮ ਸੁਣ ਕੇ ਹੀ ਬੱਚਿਆਂ ਤੇ ਵੱਡਿਆਂ ਦੇ ਸਾਰਿਆਂ ਦੇ ਮੂੰਹ 'ਚ ਪਾਣੀ ਆ ਜਾਂਦਾ ਹੈ। ਬਹੁਤ ਹੀ ਟੇਸਟੀ ਤੇ ਮਜ਼ੇਦਾਰ manchurian ਬਣਾ ਕੇ ਤਿਆਰ ਕਰਾਂਗੇ ਤਾਂ ਕਿ ਤੁਸੀਂ ਬਾਹਰ ਦੇ ਰੈਸਟੋਰੈਂਟ ਦੇ manchurian ਖਾਣਾ ਭੁੱਲ ਜਾਓਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ। ਬੜੀ ਈਜ਼ੀ recipe ਹੈ ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ ਤਾਂ ਕਿ ਤੁਸੀਂ ਇਹਨੂੰ ਜਦੋਂ ਵੀ ਤੁਹਾਡਾ ਮਨ ਕਰੇ ਬੜੇ ਆਰਾਮ ਨਾਲ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਬਾਹਰ ਦੇ manchurian ਨਾਲੋਂ ਵੀ ਜ਼ਿਆਦਾ ਇਹ manchurian ਟੇਸਟੀ, ਮਜ਼ੇਦਾਰ ਤੇ ਲਾਜਵਾਬ ਬਣਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਵੈਜ ਡਰਾਈ manchurian ਬਣਾਉਣ ਵਾਸਤੇ ਜੋ ਵੀ ਸਾਨੂੰ ਸਮਾਨ ਚਾਹੀਦਾ ਉਹ ਅਸੀਂ ਦੇਖਦੇ ਹਾਂ ਜੀ। ਇਹਦੇ ਵਿੱਚ ਅਸੀਂ ਇੱਕ ਕੌਲੀ ਫੁੱਲ ਗੋਭੀ ਲਈ ਹੈ ਜੀ, ਉਹਨੂੰ ਇਸ ਤਰ੍ਹਾਂ ਕੱਦੂਕਸ਼ ਕਰ ਲਿਆ। ਇੱਕ ਕੌਲੀ ਅਸੀਂ ਪੱਤਾ ਗੋਭੀ ਲਈ ਹੈ, ਇਹਨੂੰ ਵੀ ਇਸ ਤਰ੍ਹਾਂ ਬਰੀਕ ਬਰੀਕ ਅਸੀਂ ਕੱਦੂਕਸ਼ ਕੀਤਾ ਹੈ ਜੀ। ਤੇ ਅੱਧਾ ਕੱਪ ਅਸੀਂ ਗਾਜਰ ਲਿਆ ਹੈ ਤੇ ਬਿਲਕੁਲ ਇੱਕ ਛੋਟੀ ਜਿਹੀ ਸ਼ਿਮਲਾ ਮਿਰਚ ਸੀ, ਉਹਨੂੰ ਅਸੀਂ ਇਸ ਤਰ੍ਹਾਂ ਬਰੀਕ ਕੱਟ ਲਿਆ। ਤੇ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਅਸੀਂ ਨਮਕ ਪਾ ਕੇ ਤੇ 10-15 ਮਿੰਟ ਵਾਸਤੇ ਰੱਖਾਂਗੇ ਤੇ ਫਿਰ ਬਾਅਦ ਵਿੱਚ ਅਸੀਂ ਅੱਗੇ ਆਪਣੀ ਤਿਆਰੀ ਸ਼ੁਰੂ ਕਰਾਂਗੇ। ਇਹਦੇ ਵਿੱਚ ਹੁਣ ਮੈਂ ਇੱਕ ਚਮਚਾ ਨਮਕ ਪਾ ਦੇਣਾ ਹੈ ਤੇ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਮਿਲਾ ਦੇਣਾ ਹੈ। 10 ਮਿੰਟ ਵਾਸਤੇ ਆਪਾਂ ਇਹਨਾਂ ਸਬਜ਼ੀਆਂ ਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦਾਂਗੇ। ਜਦੋਂ ਇਹ ਸਬਜ਼ੀਆਂ ਪਾਣੀ ਛੱਡ ਦੇਣਗੀਆਂ ਤੇ ਫਿਰ ਅਸੀਂ ਇਹਦਾ ਸਾਰਾ ਪਾਣੀ ਨਿਚੋੜ ਕੇ ਤੇ ਇਹਨਾਂ ਨੂੰ ਤਿਆਰ ਕਰਾਂਗੇ। 10 ਮਿੰਟ ਹੋ ਗਏ ਨੇ ਜੀ, ਸਬਜ਼ੀਆਂ ਨੇ ਪਾਣੀ ਛੱਡਤਾ ਹੈ ਤੇ ਹੁਣ ਅਸੀਂ ਇਹਨੂੰ ਇੱਕ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਨਿਚੋੜ ਕੇ ਇਹਦਾ ਸਾਰੇ ਪਾਣੀ ਨੂੰ ਆਪਾਂ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ ਆਪਾਂ ਇੱਕ ਸੂਤੀ ਕੱਪੜਾ ਲਿਆ ਹੈ ਜੀ, ਇਹਦੇ ਉੱਪਰ ਆਪਾਂ ਇਹ ਸਾਰੀਆਂ ਸਬਜ਼ੀਆਂ ਪਾ ਦਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਵਾਂਗੇ ਤਾਂ ਕਿ ਇਹਨਾਂ ਦਾ ਸਾਰਾ ਐਕਸਟਰਾ ਪਾਣੀ ਬਾਹਰ ਆ ਜਾਵੇ। ਸਬਜ਼ੀਆਂ ਨੂੰ ਇਹਦੇ ਵਿੱਚ ਨਿਚੋੜਨਾ ਬਹੁਤ ਜ਼ਰੂਰੀ ਹੈ। ਜਿੰਨੀ ਚੰਗੀ ਤਰ੍ਹਾਂ ਸਾਡੀਆਂ ਸਬਜ਼ੀਆਂ ਦਾ ਪਾਣੀ ਨਿਚੋੜਿਆ ਜਾਏਗਾ ਤੇ manchurian ਵੀ ਓਨੇ ਜਲਦੀ ਆਪਣੇ ਵਧੀਆ ਟੇਸਟੀ ਬਣ ਕੇ ਤਿਆਰ ਹੋਣਗੇ। ਜੇਕਰ ਇਹਨਾਂ ਸਬਜ਼ੀਆਂ ਦੇ ਵਿੱਚ ਪਾਣੀ ਰਹਿ ਜਾਵੇਗਾ ਤੇ ਸਾਨੂੰ ਜ਼ਿਆਦਾ ਮਾਤਰਾ ਵਿੱਚ ਮੈਦਾ ਮਿਲਾਉਣਾ ਪਏਗਾ, ਜਿਸ ਦੇ ਨਾਲ ਇਹਨਾਂ ਦਾ ਟੇਸਟ ਸਹੀ ਨਹੀਂ ਆਏਗਾ। ਆਹ ਦੇਖੋ ਜੀ, ਸਬਜ਼ੀਆਂ ਨੇ ਕਾਫੀ ਪਾਣੀ ਛੱਡਤਾ ਹੈ। ਸਬਜ਼ੀਆਂ ਦਾ ਅਸੀਂ ਸਾਰਾ ਪਾਣੀ ਨਿਚੋੜ ਲਿਆ ਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਇੱਕ ਥਾਲੀ ਵਿੱਚ ਪਾ ਲਿਆ ਜੀ। ਤੇ ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਪਾ ਕੇ ਤੇ ਥੋੜਾ ਆਪਾਂ ਇਹਦੇ ਬੋਲਸ ਬਣਾਉਣੇ ਸ਼ੁਰੂ ਕਰਾਂਗੇ ਜੀ। ਇੱਕ ਚਮਚਾ ਆਪਾਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਨੂੰ ਕੁੱਟ ਕੇ ਉਹਦਾ ਪੇਸਟ ਬਣਾ ਲਿਆ, ਉਹ ਪਾ ਦਾਂਗੇ। ਧਨੀਏ ਨੂੰ ਇਸ ਤਰ੍ਹਾਂ ਅਸੀਂ ਬਰੀਕ ਕੱਟ ਲਿਆ, ਉਹ ਪਾਵਾਂਗੇ। ਅੱਧਾ ਚਮਚ ਅਸੀਂ ਕਾਲੀ ਮਿਰਚ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਨਮਕ ਪਾ ਦਾਂਗੇ, ਕਿਉਂਕਿ ਆਪਾਂ ਸਬਜ਼ੀਆਂ ਵਿੱਚ ਪਹਿਲੇ ਵੀ ਇੱਕ ਚਮਚਾ ਨਮਕ ਪਾਇਆ ਸੀ। ਨਮਕ ਪਾਉਂਦਿਆਂ ਤੁਸੀਂ ਖਾਸ ਧਿਆਨ ਰੱਖਣਾ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ 2 ਚਮਚ ਮੈਦਾ।
ਜਿਵੇਂ ਮੈਂ ਮੈਦਾ ਪਾਇਆ ਤਾਂ ਹੁਣ ਮੈਂ ਪਾ ਰਹੀ ਹਾਂ ਜੀ ਇਹਦੇ ਵਿੱਚ 2 ਚਮਚ ਚਾਵਲ ਦਾ ਆਟਾ। ਤੁਸੀਂ ਚਾਵਲ ਦੇ ਆਟੇ ਦੀ ਜਗ੍ਹਾ ਤੁਸੀਂ ਕੌਰਨਫਲੋਰ ਵੀ ਪਾ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦਾ ਇੱਕ ਡੋ ਬਣਾ ਕੇ ਤਿਆਰ ਕਰਾਂਗੇ। ਜੇ ਆਪਾਂ ਨੂੰ ਜ਼ਰੂਰਤ ਲੱਗੇਗੀ ਤੇ ਆਪਾਂ ਇਹਦੇ ਵਿੱਚ ਮੈਦਾ ਜਾਂ ਕੌਰਨਫਲੋਰ ਦੋਨਾਂ 'ਚ ਇੱਕ ਚੀਜ਼ ਹੋਰ ਐਡ ਕਰਾਂਗੇ। ਇਸ ਤਰ੍ਹਾਂ ਅਸੀਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉਹਦਾ ਇੱਕ ਡੋ ਬਣਾ ਕੇ ਤਿਆਰ ਕਰ ਲਿਆ ਜੀ। ਆਪਾਂ ਨੂੰ ਐਕਸਟਰਾ ਮੈਦਾ ਜਾਂ ਚਾਵਲ ਦਾ ਆਟਾ ਪਾਉਣ ਦੀ ਜ਼ਰੂਰਤ ਨਹੀਂ ਪਈ, ਡੋ ਸਾਡਾ ਬਿਲਕੁਲ ਠੀਕ ਹੈ ਜੀ। ਹੁਣ ਅਸੀਂ ਬਹੁਤ ਹੀ ਛੋਟੇ ਛੋਟੀਆਂ manchurian ਬਾਲਸ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਮਿਸ਼ਰਣ ਲਵਾਂਗੇ ਤੇ ਇਸ ਤਰ੍ਹਾਂ ਆਪਾਂ ਛੋਟੀ ਛੋਟੀਆਂ ਉਹਦੀਆਂ manchurian ਬਾਲਸ ਬਣਾ ਕੇ ਤਿਆਰ ਕਰ ਲਾਂਗੇ। ਘਰ ਵਿੱਚ manchurian ਬਣਾਉਣੇ ਬਹੁਤ ਹੀ ਈਜ਼ੀ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਬਿਲਕੁਲ ਰੈਸਟੋਰੈਂਟ ਵਾਂਗ ਹੀ ਇਹ ਬਣ ਕੇ ਤਿਆਰ ਹੋਣਗੇ ਜੀ। ਸਾਰੀਆਂ manchurian ਬਾਲਸ ਆਪਾਂ ਬਣਾ ਕੇ ਤਿਆਰ ਕਰ ਲਈਆਂ ਨੇ ਜੀ। ਹੁਣ ਅਸੀਂ ਇਹਨੂੰ ਸਭ ਤੋਂ ਪਹਿਲਾਂ ਕਰਦੇ ਹਾਂ ਜੀ ਫਰਾਈ। ਇੱਧਰ ਆਪਾਂ ਮੀਡੀਅਮ ਫਲੇਮ ਤੇ ਪਹਿਲੇ ਤੋਂ ਹੀ ਤੇਲ ਨੂੰ ਗਰਮ ਰੱਖਿਆ ਤੇ ਹੁਣ ਅਸੀਂ ਇਹਦੇ ਵਿੱਚ ਇਹ manchurian ਬਾਲਸ ਪਾ ਲਾਂਗੇ। ਜਦੋਂ ਵੀ ਤੁਸੀਂ ਇਹਨਾਂ ਨੂੰ ਫਰਾਈ ਕਰਨਾ ਹੈ, ਬਿਲਕੁਲ ਤੁਸੀਂ ਮੀਡੀਅਮ ਫਲੇਮ ਤੇ ਗਰਮ ਕੀਤੇ ਤੇਲ ਵਿੱਚ ਹੀ ਪਾਉਣਾ ਹੈ। ਜ਼ਿਆਦਾ ਗਰਮ ਤੇਲ ਵਿੱਚ ਜੇ ਤੁਸੀਂ ਇਹ ਬਾਲਸ ਪਾ ਦੋਗੇ ਤੇ ਉੱਪਰੋਂ ਉੱਪਰੋਂ ਬਿਲਕੁਲ ਜਲ ਜਾਣਗੀਆਂ ਤੇ ਅੰਦਰੋਂ ਕੱਚੀਆਂ ਰਹਿਣਗੀਆਂ, ਫਿਰ ਇਹਨਾਂ ਦਾ ਟੇਸਟ ਬਹੁਤ ਵਧੀਆ ਨਹੀਂ ਆਏਗਾ ਜੀ। ਅਸੀਂ ਇਹਨੂੰ ਦੋ ਬੈਚ ਵਿੱਚ ਫਰਾਈ ਕਰਾਂਗੇ। ਬਸ ਇੰਨੇ ਕੁ ਬਾਲਸ ਅਸੀਂ ਪਹਿਲੇ ਫਰਾਈ ਕਰਾਂਗੇ ਤੇ ਬਾਕੀ ਬਚੇ ਬਾਲ ਅਸੀਂ ਬਾਅਦ ਚ ਫਰਾਈ ਕਰਾਂਗੇ। 2-3 ਮਿੰਟ ਹੋ ਗਏ ਨੇ ਜੀ, ਅਸੀਂ manchurian ਬਾਲਸ ਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ ਜੀ। ਦੇਖੋ, ਇਹਨਾਂ ਦਾ ਕਲਰ ਕਾਫੀ ਚੇਂਜ ਹੋ ਗਿਆ ਹੈ। 2-4 ਮਿੰਟ ਅਸੀਂ ਇਹਨਾਂ ਨੂੰ ਹੋਰ ਪਕਾ ਕੇ ਫਰਾਈ ਕਰਕੇ ਫਿਰ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ ਜੀ। ਦੇਖੋ ਜੀ, ਹੁਣ ਸਾਡੇ manchurian ਬਾਲ ਚੰਗੀ ਤਰ੍ਹਾਂ ਗੋਲਡਨ ਹੋ ਗਏ ਨੇ, ਬਹੁਤ ਵਧੀਆ ਤਰੀਕੇ ਨਾਲ ਫਰਾਈ ਹੋਏ ਨੇ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢਾਂਗੇ ਜੀ। ਟੋਟਲ ਸਾਨੂੰ 5-6 ਮਿੰਟ ਲੱਗੇ ਨੇ ਜੀ ਇਹਨਾਂ ਨੂੰ ਫਰਾਈ ਕਰਦੇ ਹਾਂ। ਬਾਕੀ ਤੇ ਬਚੇ ਹੋਏ ਬਾਲਸ ਵੀ ਅਸੀਂ ਫਰਾਈ ਕਰਕੇ ਤਿਆਰ ਕਰਦੇ ਹਾਂ ਜੀ। ਸਾਰੇ ਬਾਲ ਬਣ ਕੇ ਆਪਣੇ ਤਿਆਰ ਨੇ ਜੀ। ਹੁਣ ਅਸੀਂ ਇਹਨਾਂ ਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ ਜੀ। ਦੇਖੋ ਜੀ, ਕਿੰਨੇ ਕਲਰਫੁੱਲ ਲੱਗ ਰਹੇ ਨੇ ਜੀ। ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਨਾਰਮਲ ਟੋਮੈਟੋ ਕੈਚਅਪ ਨਾਲ ਖਾਓ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦੇ ਨੇ ਜੀ। ਲਓ ਜੀ, ਹੁਣ ਅਸੀਂ ਬਣਾਉਂਦੇ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਆਪਣੇ manchurian. ਤੜਕੇ ਵਾਸਤੇ ਆਪਾਂ ਸਾਰਾ ਸਮਾਨ ਤਿਆਰ ਕੀਤਾ ਹੈ ਜੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇੱਕ ਸੌਸ ਬਣਾ ਕੇ ਤਿਆਰ ਕਰ ਲੈਂਦੇ ਹਾਂ, ਕਿਉਂਕਿ ਇਹਦੀ cooking ਆਪਾਂ ਬਿਲਕੁਲ ਹਾਈ ਫਲੇਮ ਤੇ ਕਰਾਂਗੇ ਤੇ ਜੇ ਸੌਸ ਆਪਾਂ ਪਹਿਲੇ ਬਣਾ ਕੇ ਤਿਆਰ ਕਰਾਂਗੇ ਤੇ ਸਾਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ। 2 ਚਮਚੇ ਆਪਾਂ ਟੋਮੈਟੋ ਕੈਚਅਪ ਪਾਵਾਂਗੇ ਜੀ ਤੇ ਬਿਲਕੁਲ ਅੱਧਾ ਚਮਚਾ ਅਸੀਂ ਗ੍ਰੀਨ ਚਿੱਲੀ ਸੌਸ ਪਾਵਾਂਗੇ। ਜੇਕਰ ਤੁਹਾਡੇ ਕੋਲ ਰੈੱਡ ਚਿੱਲੀ ਸੌਸ ਹੈ, ਤੁਸੀਂ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਬਸ ਆਪਾਂ ਅੱਧਾ ਹੀ ਚਮਚਾ ਪਾਣਾ ਹੈ। ਜੇ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ, ਤੁਸੀਂ ਪੂਰਾ ਚਮਚਾ ਵੀ ਪਾ ਸਕਦੇ ਹੋ। 2 ਚਮਚੇ ਆਪਾਂ ਡਾਰਕ ਸੋਇਆ ਸੌਸ ਪਾਵਾਂਗੇ ਜੀ।
2 ਚਮਚੇ ਆਪਾਂ ਸਿਰਕਾ ਪਾ ਦਾਂਗੇ। ਲਓ ਜੀ, ਸਾਡੀ manchurian ਵਾਲੀ ਸੌਸ ਬਣ ਕੇ ਬਿਲਕੁਲ ਤਿਆਰ ਹੈ ਜੀ। ਆਹ ਦੇਖੋ ਜੀ, ਕੜਾਈ ਵਿੱਚ ਅਸੀਂ 3 ਚਮਚੇ ਤੇਲ ਪਾਤਾ ਜੀ। ਤੇਲ ਨੂੰ ਅਸੀਂ ਗਰਮ ਕਰਾਂਗੇ, ਫਿਰ ਅਸੀਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਪਾਵਾਂਗੇ। ਤੇਲ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ, ਇਹ ਤਿੰਨੋਂ ਚੀਜ਼ਾਂ ਪਾਵਾਂਗੇ। ਇਹਨਾਂ ਨੂੰ ਆਪਾਂ 1-2 ਮਿੰਟ ਵਾਸਤੇ ਥੋੜਾ ਜਿਹਾ ਭੁੰਨ ਲਵਾਂਗੇ। manchurian ਵਿੱਚ ਲਸਣ ਥੋੜਾ ਜ਼ਿਆਦਾ ਪੈਂਦਾ ਹੈ, ਜਿਸ ਨਾਲ ਕਿ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਬਸ ਇੰਨਾ ਕਿ ਅਸੀਂ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਹੁਣ ਆਪਾਂ ਇੱਕ ਪਿਆਜ਼ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਪਿਆਜ਼ ਨੂੰ ਥੋੜਾ ਜਿਹਾ ਆਪਾਂ ਇਹਦਾ ਕਲਰ ਚੇਂਜ ਕਰਾਂਗੇ, ਜ਼ਿਆਦਾ ਅਸੀਂ ਪਿਆਜ਼ ਨੂੰ ਨਹੀਂ ਭੁੰਨਾਂਗੇ, ਥੋੜਾ ਇਹਦੇ ਵਿੱਚ ਆਪਾਂ ਕਰੰਚ ਵੀ ਰੱਖਾਂਗੇ। ਬਸ ਜਦੋਂ ਇਹਦਾ ਹਲਕਾ ਜਿਹਾ ਗੁਲਾਬੀ ਕਲਰ ਹੋ ਜਾਏਗਾ, ਫਿਰ ਉਸ ਸਮੇਂ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ। ਪਿਆਜ਼ ਦਾ ਥੋੜਾ ਜਿਹਾ ਕਲਰ ਚੇਂਜ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਨੂੰ ਪਾ ਦਾਂਗੇ। ਇਸ ਦੇ ਨਾਲ ਹੀ ਆਪਾਂ ਪੱਤਾ ਗੋਭੀ ਲਈ ਹੈ ਜੀ, ਉਹਨੂੰ ਵੀ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਥੋੜ੍ਹੇ ਜਿਹੇ ਆਪਾਂ ਪਾਵਾਂਗੇ ਜੀ ਹਰੇ ਪਿਆਜ਼ ਦੀਆਂ ਭੁੱਕਾਂ। ਤੇ ਇਹਦੀ cooking ਅਸੀਂ ਹਾਈ ਫਲੇਮ ਤੇ ਹੀ ਕਰਾਂਗੇ ਜੀ, ਤੇ ਸਬਜ਼ੀਆਂ ਨੂੰ ਪੂਰੀ ਤਰ੍ਹਾਂ ਨਹੀਂ ਪਕਾਉਣਾ, ਥੋੜਾ ਜਿਹਾ ਅਸੀਂ ਇਹਦੇ ਵਿੱਚ ਕਰੰਚ ਵੀ ਰੱਖਾਂਗੇ ਜੀ। ਹੁਣ ਅਸੀਂ ਚਮਚੇ ਦਾ ਚੌਥਾ ਹਿੱਸਾ ਨਮਕ ਪਾਵਾਂਗੇ, ਕਿਉਂਕਿ ਆਪਾਂ manchurian ਵਿੱਚ ਨਮਕ ਪਾਇਆ ਹੈ ਤੇ ਸੌਸ ਵਿੱਚ ਵੀ ਨਮਕ ਹੈ, ਤੇ ਇਸ ਕਰਕੇ ਨਮਕ ਪਾਉਂਦਿਆਂ ਤੁਸੀਂ ਖਾਸ ਧਿਆਨ ਰੱਖਣਾ ਹੈ ਜੀ। ਅੱਧਾ ਚਮਚ ਕੁੱਟੀ ਹੋਈ ਕਾਲੀ ਮਿਰਚ, ਅੱਧਾ ਚਮਚ ਦੇਗੀ ਮਿਰਚ। ਫਲੇਮ ਨੂੰ ਅਸੀਂ ਥੋੜਾ ਜਿਹਾ ਲੋ ਕਰਾਂਗੇ। ਅੱਧਾ ਚਮਚਾ ਧਨੀਆ ਪਾਊਡਰ, ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਤੇ ਪਾ ਦਿਓ, ਪਰ ਇਸ ਤਰ੍ਹਾਂ ਧਨੀਆ ਪਾਊਡਰ ਪਾਉਣ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਲਾ ਦੇਵਾਂਗੇ। ਹੁਣ ਅਸੀਂ ਇਹ ਵਾਲੀ ਸਾਰੀ ਫਲੇਮ ਲੋ ਕਰਕੇ ਇਹ ਵਾਲੀ ਸੌਸ ਨੂੰ ਅਸੀਂ ਪਾ ਦਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਸਾਰੀ ਅਸੀਂ ਤੜਕੇ ਦੇ ਨਾਲ ਮਿਕਸ ਕਰ ਲਵਾਂਗੇ। ਇਸ ਦੇ ਨਾਲ ਹੀ ਆਪਾਂ ਜਿਹੜਾ ਸਬਜ਼ੀਆਂ ਦਾ ਪਾਣੀ ਨਿਚੋੜਿਆ ਸੀ, ਉਹ ਵਾਲੀ ਅੱਧੀ ਕੌਲੀ ਇਹ ਪਾ ਦਾਂਗੇ। ਹੁਣ ਅਸੀਂ ਫਿਰ ਤੋਂ ਫਲੇਮ ਨੂੰ ਤੇਜ਼ ਕਰਾਂਗੇ, ਥੋੜਾ ਜਿਹਾ ਇਹਨਾਂ ਨੂੰ ਪੱਕਣ ਦੇਵਾਂਗੇ। ਆਹ ਦੇਖੋ ਜੀ, ਹੁਣ ਗ੍ਰੇਵੀ ਵਿੱਚ ਇੱਕ ਉਬਾਲਾ ਆ ਗਿਆ ਜੀ। ਹੁਣ ਅਸੀਂ ਇਹਨੂੰ ਥੋੜਾ ਜਿਹਾ ਗਾੜਾ ਕਰਨ ਵਾਸਤੇ 1 ਚਮਚ ਅਸੀਂ ਕੋਰਨਫਲਾਵਰ ਨੂੰ ਪਾਣੀ 'ਚ ਘੋਲ ਕੇ ਇਹਦੇ ਵਿੱਚ ਪਾਵਾਂਗੇ, ਤਾਂ ਕਿ ਇਹ ਥੋੜੀ ਜਿਹੀ ਗਾੜੀ ਹੋ ਜਾਵੇ।
ਇਹਨੂੰ ਆਪਾਂ ਥੋੜੀ ਦੇਰ ਪਕਾ ਲਾਂਗੇ। ਜਦੋਂ ਆਪਣੀ ਗ੍ਰੇਵੀ ਗਾੜੀ ਹੋ ਜਾਏਗੀ, ਫਿਰ ਅਸੀਂ ਇਹਦੇ 'ਚ manchurian ਬੋਲਸ ਪਾ ਦਾਂਗੇ। ਆਹ ਦੇਖੋ, ਇੱਕਦਮ ਸਾਡੀ ਗ੍ਰੇਵੀ ਗਾੜੀ ਹੋ ਗਈ ਹੈ। ਬਸ ਹੁਣ ਅਸੀਂ ਇਹਦੇ ਵਿੱਚ manchurian ਬੋਲ ਪਾ ਲਾਂਗੇ। ਗ੍ਰੇਵੀ ਕਾਫੀ ਗਾੜੀ ਹੋ ਗਈ ਹੈ। ਹੁਣ ਅਸੀਂ ਫਟਾਫਟ ਇਹਦੇ ਵਿੱਚ ਇਹ ਵਾਲੇ ਬੋਲਸ ਪਾ ਦਾਂਗੇ। ਇਹਨੂੰ ਸਾਰਿਆਂ ਨੂੰ ਅਸੀਂ ਮਿਕਸ ਕਰ ਦਾਂਗੇ। ਬਸ ਇਹਨੂੰ ਅਸੀਂ 2-4 ਮਿੰਟ ਵਾਸਤੇ ਪਕਾ ਲਾਂਗੇ। ਦੇਖੋ ਜੀ, ਕਿੰਨੇ ਸੋਹਣੇ ਲੱਗ ਰਹੇ ਨੇ ਆਪਣੇ manchurian. ਫਲੇਮ ਆਪਾਂ ਬਿਲਕੁਲ ਮੀਡੀਅਮ ਰੱਖੀ ਹੈ, ਜ਼ਿਆਦਾ ਫਲੇਮ ਅਸੀਂ ਹਾਈ ਨਹੀਂ ਕੀਤੀ। ਆਹ ਦੇਖੋ ਜੀ, 3-4 ਮਿੰਟ ਹੋ ਗਏ ਨੇ ਜੀ, ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਪਕਾ ਲਿਆ। ਹੁਣ ਆਪਾਂ ਥੋੜਾ ਜਿਹਾ ਇਹਦਾ ਟੇਸਟ ਹੋਰ ਵਧਾਵਾਂਗੇ। ਥੋੜੀ ਜਿਹੀ ਅਸੀਂ ਪਾ ਦਾਂਗੇ ਇਹਦੇ ਉੱਤੇ ਔਰਗੈਨੋ। ਇਸ ਦੇ ਨਾਲ ਹੀ ਹਰੇ ਪਿਆਜ਼ ਦੀਆਂ ਭੂਕਾਂ, ਬਰੀਕ ਕੱਟਿਆ ਹੋਇਆ ਧਨੀਆ। ਬਸ ਇਹਨਾਂ ਨੂੰ ਕਰਕੇ ਮਿਕਸ ਤੇ ਗਰਮਾ ਗਰਮ ਆਪਾਂ dry manchurian ਨੂੰ ਕਰਦੇ ਹਾਂ ਜੀ ਸਰਵ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਬਹੁਤ ਈਜ਼ੀ recipe ਹੈ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਰੈਸਟੋਰੈਂਟ ਤੋਂ ਵੀ ਜ਼ਿਆਦਾ ਟੇਸਟੀ manchurian ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਜੇਕਰ ਤੁਸੀਂ ਇਹਨੂੰ ਇੱਕ ਵਾਰੀ ਮੇਰੇ ਇਸ ਤਰੀਕੇ ਨਾਲ ਬਣਾ ਲਿਆ ਤਾਂ ਤੁਸੀਂ ਵਾਰ-ਵਾਰ ਇਸ ਤਰ੍ਹਾਂ ਹੀ manchurian ਨੂੰ ਘਰ ਬਣਾ ਕੇ ਤਿਆਰ ਕਰੋਗੇ ਜੀ। ਲਓ ਜੀ, ਗਰਮਾ ਗਰਮ dry manchurian ਬਣ ਕੇ ਬਿਲਕੁਲ ਤਿਆਰ ਨੇ ਜੀ। ਦੇਖੋ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਜਿੰਨੇ ਸੋਹਣੇ ਦਿਖਣ ਨੂੰ ਲੱਗ ਰਹੇ ਨੇ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ ਜੀ। ਤੇ ਤੁਸੀਂ ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇਕਰ ਤੁਸੀਂ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਘਰ ਬਣਾਇਆ ਤੇ ਤੁਸੀਂ ਬਾਰ-ਬਾਰ ਇਹਨੂੰ ਬਣਾ ਕੇ ਖਾਓਗੇ ਜੀ, ਜਿਹਦੇ ਨਾਲ ਕਿ ਤੁਹਾਡੇ ਬੱਚੇ, ਪੂਰੀ ਫੈਮਿਲੀ ਬਹੁਤ ਹੀ ਖੁਸ਼ ਹੋ ਜਾਏਗੀ ਤੇ ਤੁਹਾਡੀ ਬਹੁਤ ਜ਼ਿਆਦਾ ਕਰੇਗੀ ਜੀ ਤਾਰੀਫ। ਇਹ ਸੀ ਮੇਰਾ ਤਰੀਕਾ ਵੈਜ ਡਰਾਈ manchurian ਬਣਾਉਣ ਦਾ। ਜੇਕਰ ਤੁਹਾਨੂੰ ਮੇਰਾ ਤਰੀਕਾ ਪਸੰਦ ਆਇਆ ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਟਰਾਈ ਕਰਿਓ। ਸੋ ਇਹ ਸੀ ਸਾਡੀ ਅੱਜ ਦੀ recipe. ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।